29 ਜੁਲਾਈ ਪੰਜਾਬ ਦਾ ਮੌਸਮ, ਤੇਜ਼ ਮੀਂਹ ਤੇ ਝੱਖੜ। ਇਸ ਪੇਜ ਉੱਤੇ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰ, ਭੈਣ ਭਰਾ, ਚਾਚੇ ਤਾਏ, ਬਜ਼ੁਰਗ, ਬੱਚੇ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਤੁਸੀਂ ਸਾਡੀ ਵੀਡੀਓ ਤੇ ਕਲਿੱਕ ਕੀਤਾ ਤੇ ਇਸ ਵੀਡੀਓ ਦਾ ਲਾਈਕ ਟਾਰਗੇਟ ਆ ਉਹ 500 ਆ ਤੇ ਕਮੈਂਟ ਟਾਰਗੇਟ 100 ਆ। ਮੈਂ ਉਮੀਦ ਕਰਦਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੂਗੀ ਤੇ ਉਸ ਤੋਂ ਬਾਅਦ ਤੁਸੀਂ ਇਸ ਟਾਰਗੇਟ ਨੂੰ ਜ਼ਰੂਰ ਜ਼ਰੂਰ ਪੂਰਾ ਕਰੋਗੇ। ਗੱਲ ਕਰਦੇ ਹਾਂ ਆਪਾਂ ਜੇ ਪੰਜਾਬ ਦੀ ਜਾਂ ਫਿਰ ਆਲ ਓਵਰ ਇੰਡੀਆ ਦੀ। ਜੇਕਰ ਆਸੇ-ਪਾਸੇ ਆਪਾਂ ਦੇਖਦੇ ਹਾਂ ਤਾਂ ਆਪਾਂ ਨੂੰ ਰੈੱਡ ਕਲਰ ਦੇ ਵਿੱਚ ਛੋਟੇ ਛੋਟੇ ਨਿਸ਼ਾਨ ਜਿਹੜੇ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ, ਇਹ ਅਲਰਟ ਹੁੰਦਾ ਹੈ ਕਿ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਇੱਥੇ ਮੀਂਹ ਪੈ ਰਿਹਾ ਤੇ ਇੱਥੇ ਬਹੁਤ ਝੱਖੜ ਝੁੱਲੇ ਵੀ ਹੋਇਆ। ਅੱਜ ਮੈਂ ਸਵੇਰ ਸਵੇਰ ਨਿਊਜ਼ ਦੇਖ ਰਿਹਾ ਸੀ ਤੇ ਬਿਹਾਰ ਦੇ ਵਿੱਚ ਇੱਕ ਪੂਰੇ ਦਾ ਪੂਰਾ ਪਿੰਡ ਹੀ ਰਿੜ੍ਹ ਕੇ ਪਾਣੀ ਦੇ ਵਿੱਚ ਚਲਾ ਗਿਆ, ਜਿਸ ਦੀ ਵਜ੍ਹਾ ਨਾਲ ਉੱਥੇ ਘੱਟੋ ਘੱਟ ਖੜ੍ਹੇ ਪੈਰ ਹੀ 200 ਲੋਕਾਂ ਦੀ ਮੌਤ ਹੋ ਗਈ ਤੇ ਪਤਾ ਨਹੀਂ ਕਿੰਨੇ ਲੋਕ ਲਾਪਤਾ ਹੋ ਗਏ। ਹੁਣ ਤੁਸੀਂ ਆਪ ਦੇਖ ਲਓ ਕਿ ਇੱਕ ਪਿੰਡ ਪਾਣੀ ਦੇ ਵਿੱਚ ਰੁੜ ਗਿਆ। ਪਹਿਲਾਂ ਆਪਾਂ ਹਿਮਾਚਲ ਸਾਈਡ ਇਹ ਖਬਰਾਂ ਦੇਖਦੇ ਸੀ, ਹੁਣ ਹੌਲੀ ਹੌਲੀ ਇਹ ਕਿਹਾ ਜਾਂਦਾ ਕਿ ਮਤਲਬ ਜੋ ਲੋਕ ਕਹਿ ਰਹੇ ਆ, ਟੀਵੀ ਉੱਤੇ ਕਹਿ ਰਹੇ ਆ, ਕੁਛ ਪੰਡਿਤ ਲੋਕ ਕਹਿ ਰਹੇ ਆ, ਕੁਝ ਗੁਰੂ ਕਹਿ ਰਹੇ ਆ, ਜਿਹੜੇ ਬਣੇ ਫਿਰਦੇ ਆ, ਉਹ ਕਹਿੰਦੇ ਆ ਕਿ ਪਾਣੀ ਦੀ ਵਜ੍ਹਾ ਨਾਲ ਇੱਕ ਵਾਰ ਹੁਣ ਨੁਕਸਾਨ ਬਹੁਤ ਵੱਡੇ ਲੈਵਲ 'ਤੇ ਹੋਊਗਾ ਸਾਰੀ ਦੁਨੀਆ ਦੇ ਵਿੱਚ, ਚਾਹੇ ਤੁਸੀਂ ਭਾਰਤ ਦੀ ਗੱਲ ਕਰ ਲਓ ਜਾਂ ਫਿਰ ਭਾਰਤ ਤੋਂ ਬਾਹਰ ਦੀ ਗੱਲ ਕਰ ਲਓ। ਇਹ ਨਹੀਂ ਪਤਾ ਜੀ ਕਿੰਨਾ ਕੁ ਸੱਚ ਆ, ਪਰ ਆਪਾਂ ਰੱਬ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਆਪਾਂ ਵਾਹਿਗੁਰੂ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਕਿਉਂਕਿ ਉਹਨਾਂ ਤੋਂ ਵੱਡਾ ਗੁਰੂ ਦੁਨੀਆ ਦੇ ਵਿੱਚ ਕੋਈ ਹੋ ਨਹੀਂ ਸਕਦਾ, ਨਾ ਹੀ ਕਦੇ ਕੋਈ ਹੋਇਆ ਅਤੇ ਨਾ ਹੀ ਕਦੇ ਜ਼ਿੰਦਗੀ ਦੇ ਵਿੱਚ ਕੋਈ ਹੋਊਗਾ। ਜਿੰਨਾ ਟਾਈਮ ਆਪਾਂ ਜਿੰਨਾ ਕੁ ਉਹਨਾਂ ਨੂੰ ਜਾਣਦੇ ਹਾਂ ਜਾਂ ਫਿਰ ਆਪਾਂ ਜਿੰਨਾ ਕੁ ਉਹਨਾਂ ਦੀਆਂ ਲਿਖੀਆਂ ਬਾਣੀਆਂ ਨੂੰ ਪੜ੍ਹਦੇ ਹਾਂ। ਸੋ ਗੱਲ ਕਰਦੇ ਹਾਂ ਮੌਸਮ ਦੀ। ਪੰਜਾਬ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਅੱਜ ਮਾਹੌਲ ਜਿਹੜਾ ਗਰਮ ਦੇਖਣ ਨੂੰ ਫੇਰ ਮਿਲੂਗਾ। ਠੰਡਾ ਮਾਹੌਲ ਆਪਾਂ ਨਹੀਂ ਕਹਿੰਦੇ ਕਿ ਠੰਡਾ ਮਾਹੌਲ ਦੇਖਣ ਨੂੰ ਮਿਲੂਗਾ, ਪਰ ਆਸ-ਪਾਸ ਦੇ ਏਰੀਏ ਦੇ ਵਿੱਚ ਟੈਂਪਰੇਚਰ ਆਪਾਂ ਨੂੰ ਲੋ ਦੇਖਣ ਨੂੰ ਮਿਲ ਰਿਹਾ, ਬਟ ਪੰਜਾਬ ਸਾਈਡ ਜਿਹੜਾ ਟੈਂਪਰੇਚਰ ਦੇਖਣ ਨੂੰ ਮਿਲ ਰਿਹਾ, ਲਾਹੌਰ ਦੇ ਲਾਗੇ ਆਪਾਂ ਲੱਗ ਰਹੇ ਹਾਂ 31, 32, 33, 34। ਤੇ ਇਸ ਤੋਂ ਇਲਾਵਾ ਜੇ ਭਾਰਤ ਦੀ ਗੱਲ ਕਰੀਏ ਅਦਰ ਸਟੇਟਾਂ ਦੀ, ਤਾਂ ਉੱਥੇ ਵੀ ਆਪਾਂ ਨੂੰ ਟੈਂਪਰੇਚਰ 23, 24, 25, 26 ਦੇਖਣ ਨੂੰ ਮਿਲ ਰਿਹਾ। ਕਿਉਂ ਦੇਖਣ ਨੂੰ ਮਿਲ ਰਿਹਾ? ਕਿਉਂਕਿ ਉੱਥੇ ਵੱਡੇ ਲੈਵਲ 'ਤੇ ਮੀਂਹ ਪੈ ਰਹੇ ਆ। ਜੇ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਸਾਰੇ ਪਰਿਵਾਰ ਨੂੰ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।